ਪੰਜਾਬ ਦੀ ਆਨ ਤੇ ਸ਼ਾਨ ਸ਼੍ਰੋਮਣੀ ਅਕਾਲੀ ਦਲ ਦੇ ਸਾਹਿਬ ਸੋਹਣ ਸਿੰਘ ਜੀ ਠੱਠਰ, ਜਿਹੜੇ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਸਟੇਜ ਤੇ ਉਪਸਥਿਤ ਸਭ ਤੋਂ ਪਹਿਲਾਂ ਨਾਲੇ ਸੀਟਾਂ ਦੇ ਐਡਜਸਟਮੈਂਟ ਨਾਲ ਲੈਣੀ। ਇਹ ਜਿਹੜਾ ਫੈਸਲਾ ਤੁਹਾਡਾ ਅੱਜ ਲੋਕਾਂ ਨੇ ਪ੍ਰਵਾਨ ਕੀਤਾ, ਅੱਜ ਵੱਡੇ ਵੱਡੇ ਤੁਹਾਡੇ ਇਕੱਠ ਹੁੰਦੇ ਨੇ ਇਸੇ ਕਰਕੇ, ਕਿਉਂਕਿ ਤੁਸੀਂ ਪੰਜਾਬ ਲਈ, ਬੰਦੀ ਸਿੰਘਾਂ ਲਈ, ਉਹਨਾਂ ਜਿੰਨਾ ਚਿਰ ਹੱਲ ਨਹੀਂ ਕਰਦੇ, ਓਨਾ ਚਿਰ ਖਾਰਜ ਕਰਦੇ ਦਿੱਲੀ ਦਾ ਰਾਜ ਤੇ ਸ਼੍ਰੋਮਣੀ ਗੁਰਦੁਆਰਾ ਤੁਹਾਡਾ ਜਿਹੜਾ ਫੈਸਲਾ ਕੱਲੇ ਲੜਨ ਦਾ, 13 ਸੀਟਾਂ ਲੈਣ ਦਾ, ਅੱਜ ਤੁਸੀਂ ਜੋ ਪੰਜਾਬ ਦੇ ਲੋਕਾਂ ਤੋਂ ਗਏ ਹੋ, ਤੁਹਾਡੇ ਮੈਂ ਮੁਕੇਰੀਆਂ ਨਹੀਂ ਆਉਣਾ ਚਾਹੁੰਦਾ ਸੀ, ਪਰ ਮੈਂ ਅੱਜ ਹਲਕੇ ਕੰਮ ਕਰਦੇ ਆ, ਮੈਂ ਤੇ ਧਾਮੀ ਸਾਹਿਬ ਨੇ ਵੀ ਤੁਹਾਡੇ ਨਾਲ ਐਮਐਲਏ ਵੀ ਆ, ਵਜ਼ੀਰ ਆਏ ਆ, ਇਹ ਮੈਂ ਸੰਦੀਪ ਸਿੱਧੀ, ਇਹਨੂੰ ਤੁਸੀਂ ਨੇ, ਮੈਂ ਕਹਿੰਦਾ ਹੁਸ਼ਿਆਰ।
ਸਭ ਤੋਂ ਪਹਿਲੇ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ।
ਦੇ ਨਾਲ ਪੰਜਾਬ ਵਿੱਚ ਪਹੁੰਚੇ, ਬਹੁਤ ਬਹੁਤ ਧੰਨਵਾਦ। ਸਰਦਾਰ ਅਮਰਿੰਦਰ ਸਿੰਘ ਜੀ, ਪ੍ਰਧਾਨ ਜ਼ਿਲ੍ਹਾ ਹੁਸ਼ਿਆਰਪੁਰ ਸ਼ਹਿਰੀ, ਸਾਡਾ ਵੀਰ ਅਮਨ ਸੈਨਪੁਰ, ਸਾਡਾ ਵੀਰ ਪ੍ਰਿਤਪਾਲ ਸਿੰਘ ਢੱਗਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ 87, ਤੇ ਸਾਡਾ ਵੀਰ ਮਨੀ, ਬਹੁਤ ਬਹੁਤ ਧੰਨਵਾਦ।
ਯੂਥ ਅਕਾਲੀ ਦਲ ਜਿੰਦਾਬਾਦ! ਯੂਥ ਅਕਾਲੀ ਦਲ ਜਿੰਦਾਬਾਦ! ਸੋਹਣ ਸਿੰਘ ਠੱਠਰ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਯੂਥ ਅਕਾਲੀ ਦਲ ਜਿੰਦਾਬਾਦ! ਜਿੰਦਾਬਾਦ!
ਅਮਰਿੰਦਰ ਹੁਸੈਨਪੁਰ ਵੀਰ ਨੂੰ ਬੇਨਤੀ ਹੈ।
ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਅੰਤ ਦੇ ਵਿੱਚ ਮੈਂ ਇੱਕ ਸ਼ੇਰ
ਅਰਜ਼ ਕਰਦਾ, ਫਤਿਹ ਦਾ ਜਵਾਬ ਫਤਿਹ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡੇ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਇਹ ਬੇਨਤੀ ਕਰਦਾ, ਆਓ ਅਸੀਂ ਬਾਦਲ ਸਾਹਿਬ ਨੂੰ ਵਿਸ਼ਵਾਸ ਦਵਾਈਏ। ਦੋਵੇਂ ਹੱਥ ਖੜੇ ਕਰਕੇ ਮੈਂ ਜੈਕਾਰਾ ਲਾਵਾਂਗਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੇ ਨਾਲ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਵਿੱਚ ਆਈਆਂ ਹੋਈਆਂ ਮੇਰੀਆਂ ਮਾਤਾਵਾਂ, ਭੈਣਾਂ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਸ ਚੀਜ਼ ਦੇ ਕਾਬਲ ਸਮਝਿਆ ਕਿ ਹੁਸ਼ਿਆਰਪੁਰ ਦੀ ਪਾਰਲੀਮੈਂਟ ਦੀ ਟਿਕਟ ਮੈਨੂੰ ਦੇ ਕੇ ਨਿਵਾਜਿਆ। ਮੈਂ ਧੰਨਵਾਦ ਕਰਨਾ ਚਾਹੁੰਦਾ ਧਾਮੀ ਸਾਹਿਬ ਦਾ, ਸਮੁੱਚੀ ਉਹਦੀ ਟੀਮ ਦਾ, ਸਾਰੇ ਜਿਹੜੇ ਜ਼ਿਲ੍ਹੇ ਜਥੇਬੰਦੀ ਦਾ, ਜਿਨ੍ਹਾਂ ਨੇ ਇਕਜੁੱਟ ਹੋ ਕੇ ਪ੍ਰਧਾਨ ਜੀ ਨੂੰ ਮੇਰੇ ਬਾਰੇ ਆਖਿਆ ਔਰ ਟਿਕਟ ਮੇਰੀ ਝੋਲੀ ਵਿੱਚ ਪਾਈ। ਲੜਦੇ ਨੂੰ ਬਹੁਤ ਲੰਬਾ ਸਮਾਂ ਹੋ ਗਿਆ। ਇਹ ਮੇਰੀ ਸੱਤਵੀਂ ਇਲੈਕਸ਼ਨ ਆ, ਪਰ ਜੋ ਉਤਸ਼ਾਹ ਅੱਜ ਮੈਂ ਦੇਖ ਰਿਹਾ, ਜਿਸ ਉਤਸ਼ਾਹ ਦੇ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੱਡੇ ਵੱਡੇ ਇਕੱਠ ਹੋਏ ਆ, ਕਿਵੇਂ ਬਜ਼ੁਰਗ, ਨੌਜਵਾਨ, ਸਾਡੀਆਂ ਮਾਤਾਵਾਂ, ਭੈਣਾਂ ਔਰ ਸਮੁੱਚੀ ਲੀਡਰਸ਼ਿਪ ਸਵੇਰ ਤੋਂ ਨਾਲ ਚੱਲੀ ਹੈ। ਔਰ ਪ੍ਰਧਾਨ ਜੀ ਨੂੰ ਇਹ ਯਕੀਨ ਦਵਾਇਆ ਗਿਆ ਕਿ ਹੁਸ਼ਿਆਰਪੁਰ ਦਾ ਅਕਾਲੀ ਦਲ ਇਹ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਊਗਾ। ਆਪਣੇ ਆਪਣੇ ਪਿੰਡ ਨੂੰ, ਆਪਣੇ ਆਪਣੇ ਘਰ ਨੂੰ ਸੰਭਾਲੋ, ਤਾਂ ਕਿ ਆਪਣੇ ਘਰ ਦੇ ਵਿੱਚ ਕੋਈ ਚੋਰੀ ਨਾ ਹੋ ਜਾਏ, ਆਪਣੇ ਘਰ ਦੇ ਵਿੱਚ ਕੋਈ ਸੰਨ੍ਹ ਨਾ ਲੱਗ ਜਾਏ। ਜੇ ਤੁਸੀਂ ਆਪਣਾ ਆਪਣਾ ਘਰ ਸੰਭਾਲਿਆ ਤੇ ਜਦੋਂ 4 ਤਰੀਕ ਦੇ ਰਿਜ਼ਲਟ ਆਉਣਗੇ, ਤੁਸੀਂ ਉਸ ਵੇਲੇ ਦੇਖ ਕੇ ਵੀ ਗਦਗਦ ਹੋਵੋਗੇ ਕਿ ਜੇ ਅਸੀਂ ਮਿਹਨਤ ਕੀਤੀ ਤੇ ਰਿਜ਼ਲਟ ਸਾਡੇ ਪੱਖ ਦੇ ਵਿੱਚ ਗਿਆ।
ਸਹਿਯੋਗ ਵੱਧ ਤੋਂ ਵੱਧ ਕਰੋ, ਤਾਂ ਕਿ ਆਉਂਦੀਆਂ ਚੋਣਾਂ ਜਿਹੜੀਆਂ ਪਾਰਲੀਮੈਂਟ ਦੀਆਂ, ਉਹਦੇ ਵਿੱਚ ਤੁਸੀਂ ਇਹ ਸਬੂਤ ਦੇ ਸਕੋ ਕਿ ਹਲਕਾ ਸ਼ਾਮ 84 ਜਿਹੜਾ ਆ, ਇਹ ਵੀ ਪੰਥਕ ਹਲਕਾ ਆ। ਇਹਦਾ ਸਬੂਤ 1 ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਤੁਸੀਂ ਇਹਨੂੰ ਇੱਥੇ ਸ਼ੁਰੂਆਤ ਕਰਨੀ ਤੇ 4 ਤਰੀਕ ਨੂੰ ਫਿਰ ਪੰਜਾਬ ਦੇ ਰਿਜ਼ਲਟ ਆਉਣੇ ਆ। ਮੈਂ ਤਹਿ ਦਿਲੋਂ ਸਰਦਾਰ ਬਰਿੰਦਰ ਸਿੰਘ ਬਾਜਵਾ ਦਾ ਵੀ ਧੰਨਵਾਦ ਕਰਦਾ। ਮੇਰੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਧੰਨਵਾਦ ਕਰਨਾ, ਵਿਚਾਰ ਤੁਸੀਂ ਪ੍ਰਧਾਨ ਜੀ ਦੇ ਸੁਣਨੇ ਆ, ਕਿਉਂਕਿ ਮੈਂ ਤੁਹਾਡੇ ਘਰਾਂ 'ਚ, ਤੁਹਾਡੇ ਬੂਹਿਆਂ 'ਚ, ਗਲੀਆਂ ਦੇ ਵਿੱਚ ਮੈਨੂੰ ਅਕਸਰ ਜਾਣ ਦਾ ਮੌਕਾ ਮਿਲਦਾ। ਦੋ ਢਾਈ ਕੁ ਦਿਨ ਮੈਂ ਲਗਾਤਾਰ ਤੁਹਾਡੇ ਸ਼ਾਮ 84 ਹਲਕਿਆਂ ਦੇ ਜਿਹੜੀਆਂ ਨੁੱਕੜ ਮੀਟਿੰਗਾਂ ਉਹ ਵੀ ਕੀਤੀਆਂ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹੀ ਬਹੁਤ ਵੱਡਾ ਸਾਥ ਦਿੱਤਾ। ਇੱਕ ਅਹਿਸਾਨ ਹੁਣ ਮੇਰੇ ਤੇ ਹੋਰ ਕਰ ਲੈਣਾ। ਸਰਦਾਰ ਸੰਦੀਪ ਸਿੰਘ ਸੀਕਰੀ, ਇਹ ਤੁਹਾਡਾ ਹਲਕੇ ਦਾ ਇੰਚਾਰਜ ਪ੍ਰਧਾਨ ਜੀ ਨੇ ਚੁਣ ਕੇ ਲਾਇਆ। 5 ਐਮਏ ਆ, ਨਾਲ ਲਾ ਗ੍ਰੈਜੂਏਟ ਆ, ਫਿਰ ਪੀਐਚਡੀ ਕਰ ਰਿਹਾ ਤੇ ਦੋ ਵਾਰੀ ਸੈਂਟਰ ਵੀ ਗ੍ਰੈਜੂਏਟ ਕਨਸਟੀਚੁਐਂਸੀ ਚੋਂ ਬਣਿਆ। ਜਿੰਨੀ ਵੋਟ ਇਹਨੇ ਲਈ, ਜਿਹੜਾ ਸੈਕੰਡ ਆਇਆ, ਉਹ ਪੰਜਾਬ ਹਰਿਆਣੇ ਤੋਂ 700 ਵੋਟਾਂ ਘੱਟ ਸੀ।
ਭਗਵੰਤ ਮਾਨ ਚੁੱਪ, ਕਿਉਂਕਿ ਭਗਵੰਤ ਮਾਨ ਦੇ ਫਾਈਲ ਖੋਲੀ ਬੈਠੇ ਆ ਹਮੇਸ਼ਾ। ਆ ਜਿਹੜੀ ਦਿੱਲੀ ਵਾਲੇ ਸ਼ਰਾਬ ਦਾ ਘੁਟਾਲਾ ਹੈ, ਉਹ ਤੋਂ ਵੱਡਾ ਘੁਟਾਲਾ ਇੱਥੇ ਕੀਤਾ ਹੈ। ਤੇ ਭਗਵੰਤ ਮਾਨ ਨੂੰ ਕਿਹਾ ਦਿੱਲੀ ਵਾਲੇ ਕੇਜਰੀਵਾਲ ਨੂੰ ਤਾਂ ਅਸੀਂ ਫੜ ਲਿਆ, ਤੈਨੂੰ ਨਹੀਂ ਫੜਦੇ, ਪਰ ਤੂੰ ਜਿਵੇਂ ਕਹੇਗਾ ਉਵੇਂ ਕਰ। ਉਹ ਕਹਿੰਦਾ ਜੀ ਜਿਵੇਂ ਕਹੋ ਮੈਂ ਕਰ ਲੂੰਗਾ। ਹੁਣ ਤੁਸੀਂ ਦੇਖੋ, ਤੁਹਾਡੀ ਪੁਲਿਸ, ਤੁਹਾਡੇ ਪੰਜਾਬ ਸੂਬੇ 'ਚ ਕੋਈ ਪੁਲਿਸ ਬੰਦਾ ਚੱਕ ਕੇ ਹਰਿਆਣਾ ਦਾ ਕਿਵੇਂ ਲੈ ਸਕਦਾ? ਜੇ ਅਕਾਲੀ ਦਲ ਹੁੰਦਾ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ। ਇਸ ਕਰਕੇ ਆਪਣੇ ਆਪਣੇ ਹੈ, ਜੇ ਤੁਸੀਂ ਨਹੀਂ ਤਗੜਾ ਕਰੋਗੇ ਨੁਕਸਾਨ ਤੁਹਾਡਾ ਹੋਣਾ ਹੈ, ਪੰਜਾਬ ਦਾ ਹੋਣਾ ਹੈ। ਅਕਾਲੀ ਦਲ ਦੀ ਸੋਚ ਪੰਜਾਬ ਦੀ ਤਰੱਕੀ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਨੁਕਸਾਨ ਆਪਾਂ ਕਰ ਦਿੰਦੇ ਹਾਂ। ਇਸ ਕਰਕੇ ਤੁਹਾਨੂੰ ਅਸੀਂ ਵਧੀਆ ਨੌਜਵਾਨ ਸੀਕਰੀ ਵੀ ਦਿੱਤੇ ਹੈ। ਦੇਖੋ ਮੈਂ ਤਾਂ ਰੋਜ਼ ਮੇਰੇ ਨਾਲ ਇਨ ਟੱਚ ਰਹਿੰਦੇ, ਰੋਜ਼ ਜਿੱਥੇ ਜਾਂਦੇ ਮੈਨੂੰ ਫੋਟੋ ਭੇਜਦੇ। ਅੱਜ ਵਧਾਈ ਦੇਣਾ ਚਾਹਣਾ ਹੈ, ਦੁਆਬੇ ਜਿਹੇ ਘੱਟ ਨਹੀਂ ਹੁੰਦੇ ਜਿਵੇਂ ਕਰੀ ਬੈਠੇ ਹੋ ਤੁਸੀਂ। ਠੰਡਲ ਸਾਹਿਬ ਤੁਹਾਡੇ ਐਮਪੀ ਦੇ ਉਮੀਦਵਾਰ ਹੈ। ਜੇ ਤੁਸੀਂ ਪੰਜਾਬ ਬਚਾਉਣਾ ਹੈ, ਪੰਜਾਬ ਨੂੰ, ਆਪਣੀ ਖੇਤਰੀ ਪਾਰਟੀ ਨੂੰ ਬਚਾਉਣਾ ਹੈ, ਤੁਹਾਡੀ ਫੌਜ ਨੂੰ ਬਚਾਉਣਾ ਹੈ, ਤੁਹਾਨੂੰ ਠੰਡਲ ਸਾਹਿਬ ਨੂੰ ਜਿਤਾਉਣਾ ਹੀ ਪੈਣਾ, ਤੁਹਾਡੇ ਕੋਲ ਕੋਈ ਚਾਰਾ ਨਹੀਂ। ਤੁਸੀਂ ਜੇ 13 ਹੀ ਮੰਗਦੇ ਆ, 13 ਸੀਟਾਂ, 92 ਸੀਟਾਂ ਤੁਸੀਂ ਝਾੜੂਆਂ ਦੀ ਜਿਤਾ ਦੀਆਂ, 92। ਅੱਜ ਉਹ ਲੱਭਦੇ ਨਹੀਂ। ਅੱਜ ਤਾਂ 13 ਕਹਿ ਰਿਹਾ, 13 ਜਿਤਾ ਲਿਓ, ਹਨੇਰੀ ਲਿਆ ਦਾਂਗੇ ਪਾਰਲੀਮੈਂਟ। ਆ ਜਿਹੜੀ ਕਿਸੇ ਦੀ ਹਿੰਮਤ ਨਹੀਂ ਹੋਊਗੀ ਤੁਹਾਡੀ ਕਿਸਾਨੀ ਦੀ, ਬੰਦੀ ਸਿੱਖਾਂ ਦੀ, ਪੰਜਾਬ ਦੀ ਆਵਾਜ਼ ਬਣ ਕੇ ਉੱਤੇ ਖੜਕਾ ਦਾਂਗੇ, ਸਾਰੇ ਪਾਰਲੀਮੈਂਟ ਨੂੰ ਤੁਹਾਡੇ ਸਾਹਮਣੇ ਹੋਊਗਾ। ਤੁਸੀਂ ਦੇਖਿਆ ਹੀ ਹੈ ਬੀਬਾ ਹਰਸਿਮਰਤ ਕੌਰ ਬਾਦਲ, ਭਾਵੇਂ ਕਿਸਾਨੀ ਦੀ ਗੱਲ ਹੈ, ਭਾਵੇਂ ਪੰਜਾਬ ਦੀ ਗੱਲ ਹੈ, ਭਾਵੇਂ ਬੰਦੀ ਸਿੰਘਾਂ ਦੀ ਗੱਲ ਹੈ, ਉਹਦਾ ਹੀ ਡਰੇ। ਤੇ ਦੂਜੇ ਪਤਾ ਕਰੋ ਸਾਰੇ ਚੁੱਪ ਕਰਕੇ ਬੈਠੇ ਹੁੰਦੇ ਸੀ, ਕਿਉਂਕਿ ਉਹ ਅਕਾਲੀ ਦਲ ਦੀ ਐਮਪੀ ਹੈ, ਉਹ ਕੋਈ ਕਾਂਗਰਸ ਦੀ ਨਹੀਂ ਹੈ ਜਾਂ ਝਾੜੂ ਦੀ ਨਹੀਂ ਹੈ। ਆ ਝਾੜੂ ਦੇ 7 ਰਾਜ ਸਭਾ ਮੈਂਬਰ ਭੇਜੇ ਹੈ ਪੈਸੇ ਲੈ ਕੇ, ਕੋਈ ਦਿੱਲੀ ਦਾ, ਕੋਈ ਕਿੱਥੋਂ ਦਾ ਹੈ। ਇਹਨਾਂ ਨੇ ਤਾਂ ਸੌਦਾ ਕੀਤਾ ਬਣਾਇਆ। ਐਮਪੀ ਆ ਗਏ, ਪੈਸੇ ਇਕੱਠੇ ਕਰ ਲਓ। ਪੰਜਾਬ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਹੈ ਪੈਸੇ ਇਕੱਠੇ ਕਰਨ ਵਾਸਤੇ। ਆ ਭਗਵੰਤ ਮਾਨ ਨੇ ਹੁਣੀ ਇਲੈਕਸ਼ਨ ਵਾਸਤੇ 150 ਪ੍ਰਾਪਰਟੀ ਡੀਲਰਾਂ ਨੂੰ ਬੁਲਾਇਆ, ਵੱਡੇ ਵੱਡਿਆਂ ਨੂੰ ਪੰਜਾਬ 'ਚ। ਉਹਨੂੰ ਕਿਹਾ 5 ਕਰੋੜ ਰੁਪਇਆ ਇੱਕ ਬੰਦੇ ਨੂੰ ਕਿਹਾ ਲਿਆ ਕੇ ਦੇ, ਨਹੀਂ ਤਾਂ ਮੈਂ ਤੁਹਾਡੇ ਨਕਸ਼ੇ ਖਰਾਬ ਕਰਦਾ। ਦੇਖੋ 500 ਕਰੋੜ ਰੁਪਇਆ ਇਕੱਠਾ ਕਰ ਗਿਆ ਤੇ ਮੈਨੂੰ ਲਾਂਦਾ ਤਾਂ ਦੇਖਿਆ ਨਹੀਂ ਮਿਲਦਾ, ਜੇਲ੍ਹ 'ਚ ਪਾ ਕੇ ਤਿੱਤਰ ਹੋ ਜਾਣਗੇ ਸਾਰੇ।
ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਧਾਮੀ ਸਾਹਿਬ ਦੀ ਕਮਾਂਡ ਹੈ। ਧਾਮੀ ਸਾਹਿਬ, ਤੁਹਾਡੀ ਸ਼ਾਮ ਚੌਰਾਸੀ ਦੀ ਟੀਮ ਵਧੀਆ ਤੁਸੀਂ ਬਣਾ ਲਈ। ਦੇਖੋ, ਸੱਚੀ ਗੱਲ ਆ ਹੋਊਗੀ, ਜੇ ਤੁਸੀਂ ਘੱਟ ਤੋਂ ਘੱਟ 15,000 ਤੇ ਇੱਥੋਂ ਟਪਾਓ ਸਾਨੂੰ। ਲੀਡ ਚਾਹੀਦੀ ਹੈ ਘੱਟ ਤੋਂ ਘੱਟ 15,000। ਤੇ ਅਕਾਲੀ ਵਰਕਰਾਂ ਤੇ ਮੈਨੂੰ ਮਾਣ ਹੈ, ਪਰ ਮੈਂ ਦੇਖਿਆ ਜੇ ਅਕਾਲੀ ਵਰਕਰ ਮਨ ਬਣਾ ਲੈਣ ਨਾ, ਤੁਸੀਂ ਤਾਂ ਹਨੇਰੀ ਲਿਆ ਸਕਦੇ ਹੋ। ਪਰ ਮੈਂ ਦੇਖਿਆ ਐਤਕੀਂ ਕਰੰਟ ਪੂਰਾ, ਪੂਰੇ ਪੰਜਾਬ 'ਚ ਮੈਂ ਦੇਖਿਆ ਵਰਕਰ ਐਤਕੀਂ ਲੜ ਰਹੇ ਆ। ਮੈਂ ਪੰਜਾਬ 'ਚ, ਸਾਰੇ ਪੰਜਾਬ ਘੁੰਮ ਕੇ ਆਇਆ। ਐਤਕੀਂ ਹੈਰਾਨੀਜਨਕ ਇਲੈਕਸ਼ਨ ਦੇ ਰਿਜ਼ਲਟ ਆਉਣਗੇ, ਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ, ਕੱਲੇ ਲੜ ਰਹੇ ਆ। ਅਸੀਂ ਕਿਹਾ ਸਾਨੂੰ ਕਿਸੇ ਦੀ ਲੋੜ ਨਹੀਂ, ਸਾਨੂੰ ਪੰਜਾਬ ਦੀ ਜਨਤਾ ਦੀ ਲੋੜ ਹੈ। ਅਸੀਂ ਤੁਹਾਡੇ ਸਿਰ ਤੇ ਲੜ ਰਹੇ ਹਾਂ। ਲਿਆਓ ਵਾਪਸ ਆਪਣੀ ਸਰਕਾਰ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਕੀਲ ਸਾਹਿਬਾਨ, ਸਾਬਕਾ ਜਥੇਦਾਰ ਵੀ ਉੱਤੋਂ ਦੀ ਆਇਆ, ਸਾਬਕਾ ਜਥੇਦਾਰ ਸਾਰੇ ਹੀ। ਜਿਨ੍ਹਾਂ ਦੀ ਫੋਟੋ ਹੋ ਜਾਂਦੀ, ਉਹ ਥੱਲੇ ਆਈ ਜਾਓ, ਤੇ ਆਪਣੇ ਥੱਲੇ ਆਈ ਜਾਓ ਬਾਕੀ। ਆ ਜਿਹੜਾ ਸਨਮਾਨ ਹੋ ਗਿਆ, ਉਹ ਆ ਜਾਣ ਬਾਹਰ। ਹਰਜਿੰਦਰ ਸਿੰਘ, ਬੀਬੀ ਰਣਜੀਤ ਕੌਰ ਜੀ, ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ ਦੀਆਂ ਫੋਟੋ ਹੋ ਗਈਆਂ, ਐ ਜੀ ਨਿਕਲੀ ਚਲੋ। ਸਾਡੇ ਮਿਸਿਸ ਚਰਨਜੀਤ ਕੌਰ ਨਿੱਧੀ, ਆਪਣੇ ਸਾਡੇ ਦਲਵਾਰ ਜੀ, ਇਹ ਪ੍ਰਧਾਨ ਜੀ ਸਾਡੇ IT wing ਦੇ ਬਹੁਤ ਵਧੀਆ ਚਲਾਉਂਦੇ ਸਾਰਾ ਇਹ। ਗਿੱਲ ਸਾਹਿਬ, ਗਿੱਲ ਸਾਹਿਬ, ਤੁਸੀਂ ਵੀ ਉੱਤੇ ਆਓ।